ਇੱਕ ਹਾਰਨ ਮਾਰਨ ਦੀ ਏਡੀ ਵੱਡੀ ਸਜ਼ਾ ਨਾ ਨਾ ਦਿਓ।
ਪੁਲਿਸ ਵਾਲੇ ਨੇ ਪੁਲਿਸ ਵਾਲੇ ਦੀ ਘੇਰੀ ਗੱਡੀ, ਕੱਲੀ ਗੱਡੀ ਹੀ ਨਹੀਂ ਘੇਰੀ, ਗੱਡੀ ਨੂੰ ਕਰਤਾ ਬਾਉਂਡ। ਤਸਵੀਰਾਂ 'ਚ ਦਿਖਾਈ ਦੇ ਰਹੀ ਗੱਡੀ ਪੁਲਿਸ ਵੱਲੋਂ ਰੋਕੀ ਗਈ ਹੈ। ਲੁਧਿਆਣਾ ਦੇ ਮਾਤਾ ਰਾਣੀ ਚੌਂਕ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਵਾ, ਜਿੱਥੇ ਇੱਕ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੱਲੋਂ ਪੁਲਿਸ ਵਾਲੇ ਦੀ ਗੱਡੀ ਨੂੰ ਰੋਕਿਆ ਗਿਆ ਵਾ। ਸਕਰੀਨ ਤੇ ਦਿਖਾਈ ਦੇ ਰਹੀ ਗੱਡੀ ਦੇ ਉੱਤੇ ਪੁਲਿਸ ਦਾ ਸਟਿੱਕਰ ਲੱਗਾ ਹੋਇਆ ਤੇ ਡੈਸ਼ਬੋਰਡ ਤੇ ਪੁਲਿਸ ਦੀ ਟੋਪੀ ਵੀ ਪਈ ਹੈ। ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਤਾਂ ਕਿਹਾ ਜਾ ਰਿਹਾ ਕਿ ਗੱਡੀ ਜੋ ਸ਼ਖਸ, ਜੋ ਲੜਕਾ ਚਲਾ ਰਿਹਾ ਸੀਗਾ, ਉਸ ਵੱਲੋਂ ਲਗਾਤਾਰ ਹੋਰਨ ਮਾਰਿਆ ਜਾ ਰਿਹਾ ਸੀ, ਤਾਂ ਅੱਗੇ ਜਾ ਰਹੇ ਗੱਡੀ ਸਵਾਰ ਵੱਲੋਂ ਇਸ ਨੂੰ ਲੈ ਕੇ ਉਸ ਦੀ ਬਹਿਸ ਹੋ ਜਾਂਦੀ ਹੈ। ਤਾਂ ਬਹਿਸ ਤੋਂ ਬਾਅਦ ਜਦੋਂ ਗੱਡੀ ਚਾਲਕ ਤੋਂ ਸਟਿੱਕਰ ਅਤੇ ਹੋਰ ਡਾਕੂਮੈਂਟ ਨੂੰ ਲੈ ਕੇ ਕਾਗਜ਼ਾਂ ਦੀ ਮੰਗ ਕੀਤੀ ਜਾਂਦੀ ਹੈ, ਤਾਂ ਉਸ ਵੱਲੋਂ ਕਿਸੇ ਵੀ ਤਰ੍ਹਾਂ ਦੇ ਕਾਗਜ਼ ਮੌਕੇ ਤੇ ਦਿਖਾਈ ਨਹੀਂ ਦਿੱਤੇ ਜਾਂਦੇ। ਤਾਂ ਲੜਕੇ ਦਾ ਕਹਿਣਾ ਸੀਗਾ ਉਸਦੇ ਚਾਚਾ ਜੀ ਹਰਿਆਣਾ ਪੁਲਿਸ ਦੇ ਵਿੱਚ ਲੱਗੇ ਹੋਏ ਨੇ, ਪਰ ਉਸ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਮੌਕੇ ਤੇ ਨਹੀਂ ਦਿਖਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਵਾਲੇ ਵੱਲੋਂ ਉਸ ਦੀ ਗੱਡੀ ਬਾਉਂਡ ਕਰ ਦਿੱਤੀ ਗਈ ਹੈ, ਬੰਦ ਕਰ ਦਿੱਤੀ ਗਈ ਹੈ। ਤਾਂ ਲੜਕੇ ਦੇ ਰਿਸ਼ਤੇਦਾਰ ਜਦੋਂ ਪਹੁੰਚਦੇ ਨੇ ਤਾਂ ਉਹ ਕਹਿੰਦੇ ਨੇ ਕਿ ਇੱਕ ਹੋਰਨ ਮਾਰਨ ਦੀ ਇੰਨੀ ਵੱਡੀ ਸਜ਼ਾ ਨਾ ਦਿੱਤੀ ਜਾਵੇ, ਤਾਂ ਉਹ ਮਾਫੀ ਵੀ ਮੰਗਦੇ ਨੇ, ਪਰ ਅਧਿਕਾਰੀ ਵੱਲੋਂ ਇਸ ਗੱਡੀ ਨੂੰ ਵੱਖ-ਵੱਖ ਜੋ ਟ੍ਰੈਫਿਕ ਵਾਇਲੇਸ਼ਨ ਦੇ ਤਹਿਤ ਚਲਾਨ ਕਰਕੇ ਬੰਦ ਕਰ ਦਿੱਤਾ ਗਿਆ। ਤਾਂ ਦੇਖੋ ਮੌਕੇ ਦੀਆਂ ਤਸਵੀਰਾਂ, ਕਿਸ ਤਰ੍ਹਾਂ ਇੱਕ ਪੁਲਿਸ ਮੁਲਾਜ਼ਮ ਵੱਲੋਂ ਇੱਕ ਪੁਲਿਸ ਦੇ ਸਟਿੱਕਰ ਲੱਗੀ ਗੱਡੀ ਨੂੰ ਹੀ ਬੰਦ ਕਰ ਦਿੱਤਾ ਗਿਆ ਵਾ ਤੇ ਮੌਕੇ ਤੇ ਜੋ ਸਥਿਤੀ ਬਣੀ ਆ ਉਸ ਨੂੰ ਲੈ ਕੇ ਦੇਖੋ ਤਸਵੀਰਾਂ।
ਇੱਕ ਹਾਰਨ ਮਾਰਨ ਦੀ ਏਡੀ ਵੱਡੀ ਸਜ਼ਾ ਨਾ ਨਾ ਦਿਓ।
ਪੁਲਿਸ ਵਾਲੇ ਨੇ ਪੁਲਿਸ ਵਾਲੇ ਦੀ ਘੇਰੀ ਗੱਡੀ, ਕੱਲੀ ਗੱਡੀ ਹੀ ਨਹੀਂ ਘੇਰੀ, ਗੱਡੀ ਨੂੰ ਕਰਤਾ ਬਾਉਂਡ। ਤਸਵੀਰਾਂ 'ਚ ਦਿਖਾਈ ਦੇ ਰਹੀ ਗੱਡੀ ਪੁਲਿਸ ਵੱਲੋਂ ਰੋਕੀ ਗਈ ਹੈ। ਲੁਧਿਆਣਾ ਦੇ ਮਾਤਾ ਰਾਣੀ ਚੌਂਕ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਵਾ, ਜਿੱਥੇ ਇੱਕ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੱਲੋਂ ਪੁਲਿਸ ਵਾਲੇ ਦੀ ਗੱਡੀ ਨੂੰ ਰੋਕਿਆ ਗਿਆ ਵਾ। ਸਕਰੀਨ ਤੇ ਦਿਖਾਈ ਦੇ ਰਹੀ ਗੱਡੀ ਦੇ ਉੱਤੇ ਪੁਲਿਸ ਦਾ ਸਟਿੱਕਰ ਲੱਗਾ ਹੋਇਆ ਤੇ ਡੈਸ਼ਬੋਰਡ ਤੇ ਪੁਲਿਸ ਦੀ ਟੋਪੀ ਵੀ ਪਈ ਹੈ। ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਤਾਂ ਕਿਹਾ ਜਾ ਰਿਹਾ ਕਿ ਗੱਡੀ ਜੋ ਸ਼ਖਸ, ਜੋ ਲੜਕਾ ਚਲਾ ਰਿਹਾ ਸੀਗਾ, ਉਸ ਵੱਲੋਂ ਲਗਾਤਾਰ ਹੋਰਨ ਮਾਰਿਆ ਜਾ ਰਿਹਾ ਸੀ, ਤਾਂ ਅੱਗੇ ਜਾ ਰਹੇ ਗੱਡੀ ਸਵਾਰ ਵੱਲੋਂ ਇਸ ਨੂੰ ਲੈ ਕੇ ਉਸ ਦੀ ਬਹਿਸ ਹੋ ਜਾਂਦੀ ਹੈ। ਤਾਂ ਬਹਿਸ ਤੋਂ ਬਾਅਦ ਜਦੋਂ ਗੱਡੀ ਚਾਲਕ ਤੋਂ ਸਟਿੱਕਰ ਅਤੇ ਹੋਰ ਡਾਕੂਮੈਂਟ ਨੂੰ ਲੈ ਕੇ ਕਾਗਜ਼ਾਂ ਦੀ ਮੰਗ ਕੀਤੀ ਜਾਂਦੀ ਹੈ ਤਾਂ ਉਸ ਵੱਲੋਂ ਕਿਸੇ ਵੀ ਤਰ੍ਹਾਂ ਦੇ ਕਾਗਜ਼ ਮੌਕੇ ਤੇ ਦਿਖਾਈ ਨਹੀਂ ਦਿੱਤੇ ਜਾਂਦੇ। ਤਾਂ ਲੜਕੇ ਦਾ ਕਹਿਣਾ ਸੀਗਾ ਉਸਦੇ ਚਾਚਾ ਜੀ ਹਰਿਆਣਾ ਪੁਲਿਸ ਦੇ ਵਿੱਚ ਲੱਗੇ ਹੋਏ ਨੇ, ਪਰ ਉਸ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਮੌਕੇ ਤੇ ਨਹੀਂ ਦਿਖਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਵਾਲੇ ਵੱਲੋਂ ਉਸ ਦੀ ਗੱਡੀ ਬਾਉਂਡ ਕਰ ਦਿੱਤੀ ਗਈ ਹੈ, ਬੰਦ ਕਰ ਦਿੱਤੀ ਗਈ ਹੈ। ਤਾਂ ਲੜਕੇ ਦੇ ਰਿਸ਼ਤੇਦਾਰ ਜਦੋਂ ਪਹੁੰਚਦੇ ਨੇ ਤਾਂ ਉਹ ਕਹਿੰਦੇ ਨੇ ਕਿ ਇੱਕ ਹੋਰਨ ਮਾਰਨ ਦੀ ਇੰਨੀ ਵੱਡੀ ਸਜ਼ਾ ਨਾ ਦਿੱਤੀ ਜਾਵੇ, ਤਾਂ ਉਹ ਮਾਫੀ ਵੀ ਮੰਗਦੇ ਨੇ, ਪਰ ਅਧਿਕਾਰੀ ਵੱਲੋਂ ਇਸ ਗੱਡੀ ਨੂੰ ਵੱਖ-ਵੱਖ ਜੋ ਟ੍ਰੈਫਿਕ ਵਾਇਲੇਸ਼ਨ ਦੇ ਤਹਿਤ ਚਲਾਨ ਕਰਕੇ ਬੰਦ ਕਰ ਦਿੱਤਾ ਗਿਆ। ਤਾਂ ਦੇਖੋ ਮੌਕੇ ਦੀਆਂ ਤਸਵੀਰਾਂ, ਕਿਸ ਤਰ੍ਹਾਂ ਇੱਕ ਪੁਲਿਸ ਮੁਲਾਜ਼ਮ ਵੱਲੋਂ ਇੱਕ ਪੁਲਿਸ ਦੇ ਸਟਿੱਕਰ ਲੱਗੀ ਗੱਡੀ ਨੂੰ ਹੀ ਬੰਦ ਕਰ ਦਿੱਤਾ ਗਿਆ ਵਾ ਤੇ ਮੌਕੇ ਤੇ ਜੋ ਸਥਿਤੀ ਬਣੀ ਆ ਉਸ ਨੂੰ ਲੈ ਕੇ ਦੇਖੋ ਤਸਵੀਰਾਂ।